ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਹਿਬਜ਼ਾਦੇ ਦੇ ਦਿਨ ਆਉਣ ਵਾਲੇ ਨੇ, ਸਭਾ ਦੇ ਦਿਨ। ਇਹ ਜੋ ਜ਼ਰੂਰੀ ਬੇਨਤੀਆਂ ਮੈਂ ਤੁਹਾਡੇ ਲਈ ਸਾਂਝੀਆਂ ਕਰਨੀਆਂ ਨੇ ਕਿ ਸਭਾ ਦੇ ਦਿਨਾਂ ਤੋਂ ਆਉਣ ਤੋਂ ਪਹਿਲਾਂ ਆਪਾਂ ਇੱਕ ਸਿਆਣੇ ਅਤੇ ਸਮਝਦਾਰ ਮਨੁੱਖ ਬਣ ਸਕੀਏ ਅਤੇ ਸਭਾ ਦੇ ਦਿਨਾਂ ਦੇ ਵਿੱਚ ਆਪਾਂ ਸਭਾ ਦੇ ਦਿਨਾਂ ਤੋਂ ਪਹਿਲਾਂ ਸਿਰਾਂ 'ਤੇ ਦਸਤਾਰਾਂ ਸਜਾਈਏ, ਕੇਸਾਧਾਰੀ ਹੋਈਏ, ਦਸਤਾਰਾਂ ਸਜਾਈਏ ਅਤੇ ਘਰਾਂ ਦੇ ਵਿੱਚੋਂ ਨਿਕਲੀਏ ਅਤੇ ਰਜਾਈਆਂ ਦੇ ਵਿੱਚੋਂ ਅੰਮ੍ਰਿਤ ਵੇਲੇ ਉੱਠੀਏ, ਘਰਾਂ ਵਿੱਚੋਂ ਨਿਕਲ ਕੇ ਗੁਰੂ ਘਰ ਦਰਸ਼ਨ ਕਰੀਏ ਅਤੇ ਨਿਤਨੇਮ ਕਰੀਏ, ਪਾਠ ਬਾਣੀ ਨਾਲ ਸਿਮਰਨ ਨਾਲ ਜੁੜੀਏ ਸਭਾ ਦੇ ਦਿਨਾਂ ਤੋਂ ਪਹਿਲਾਂ। ਅਤੇ ਸਭਾ ਦੇ ਦਿਨਾਂ ਤੋਂ ਪਹਿਲਾਂ ਅਤੇ ਦਿਨਾਂ ਦੇ ਵਿੱਚ ਮੈਂ ਜ਼ਰੂਰੀ ਬੇਨਤੀ ਲੋਕਾਂ ਨੂੰ ਕਰਨਾ ਚਾਹੁੰਦਾ ਹਾਂ, ਨੌਜਵਾਨਾਂ ਵੀਰਾਂ ਨੂੰ, ਬਜ਼ੁਰਗਾਂ ਨੂੰ ਕਰਨਾ ਚਾਹੁੰਦਾ ਕਿ ਸਭਾ ਦੇ ਦਿਨਾਂ ਦੇ ਵਿੱਚ ਕੋਈ ਵੀ ਗੀਤ, ਡੀਜੇ ਨਾ ਚਲਾਇਓ। ਦੂਸਰੀ ਪੁਆਇੰਟ, ਕੋਈ ਮੀਟ, ਸ਼ਰਾਬ ਆਦਿ ਦਾ ਸੇਵਨ ਨਾ ਕਰਿਓ। ਤੀਸਰੀ ਬੇਨਤੀ, ਉੱਚੀ ਆਵਾਜ਼ ਦੇ ਵਿੱਚ ਕਿਤੇ ਜਾਂਦੇ ਹਾਂ ਜਦੋਂ ਉੱਚੀ ਆਵਾਜ਼ ਦੇ ਵਿੱਚ ਗੀਤ ਨਾ ਲਾਉਣ ਦਾ ਪਰਹੇਜ਼ ਕਰਿਓ। ਸਗੋਂ ਕੋਈ ਵੀ ਖੁਸ਼ੀ ਦੀ, ਚੌਥੀ ਗੱਲ, ਕੋਈ ਵੀ ਖੁਸ਼ੀ ਦੇ ਪ੍ਰੋਗਰਾਮ ਨਾ ਕਰਾਇਓ, ਨਾ ਕਿਤੇ ਕੜਾਹੀਆਂ ਚਾੜ੍ਹਿਓ, ਮਿੱਠਾ ਨਮਕੀਨ ਖਾਣ ਦਾ ਪਰਹੇਜ਼ ਰੱਖਿਓ। ਸਾਦਾ ਭੋਜਨ ਦੀ ਵਰਤੋਂ ਕਰਿਓ, ਸਾਦਾ ਭੋਜਨ ਖਾਇਓ, ਕੜਾਹੀਆਂ, ਮਿੱਠਾ ਇਹਨਾਂ ਤੋਂ ਦੂਰ ਰਹੋ ਅਤੇ ਪੂਰੀ ਸ਼ਾਂਤੀ ਅਪੀਲ ਵਿੱਚ ਰਹਿਣਾ ਸਭਾ ਦੇ ਦਿਨਾਂ ਦੇ ਵਿੱਚ। ਦੂਸਰੀ ਬੇਨਤੀ, ਕੱਲ੍ਹ ਤੋਂ 6 ਪੋਹ ਆ, 6 ਪੋਹ ਤੋਂ ਲੈ ਕੇ 13 ਪੋਹ ਤੱਕ ਸਭਾ ਦੇ ਦਿਨ ਚੱਲਣਗੇ। ਕਿਸੇ ਵੀ ਵੀਰ ਭਾਈ ਨੇ, ਦੁਬਾਰਾ ਤੋਂ ਫੇਰ ਬੇਨਤੀ ਕਰਦਾ, ਨਸ਼ੇ ਦਾ ਸੇਵਨ ਨਹੀਂ ਕਰਨਾ, ਉੱਚੀ ਆਵਾਜ਼ ਦੇ ਵਿੱਚ ਗੀਤ ਜਾਂ ਡੀਜੇ ਨਹੀਂ ਲਾਉਣੇ, ਕੋਈ ਖੁਸ਼ੀ ਦੇ ਪ੍ਰੋਗਰਾਮ ਨਹੀਂ ਕਰਨੇ, ਕੋਈ ਖੋਆ ਕੜਾਹੀ ਨਹੀਂ ਚਾੜ੍ਹਨੀ ਅਤੇ ਅਜਿਹੇ ਕੋਈ ਕੰਮ ਨਹੀਂ ਕਰਨੇ ਜਿਸ ਦੇ ਵਿੱਚ ਆਪਣੇ ਸਿੱਖ, ਇਹੋ ਜਿਹਾ ਕੋਈ ਕੰਮ ਨਹੀਂ ਕਰਨਾ ਆਪਾਂ ਨੇ ਜਿਸ ਕਾਰਨ ਸਿੱਖ ਧਰਮ ਦੇ ਵਿੱਚ ਮਨਾਹੀ ਹੈ। ਇਹੋ ਜਿਹਾ ਕੋਈ ਕੰਮ ਨਹੀਂ ਕਰਨਾ। ਸਗੋਂ ਸਵੇਰੇ ਉੱਠ ਕੇ, ਜਲਦੀ ਉੱਠ ਕੇ, ਰਜਾਈਆਂ ਦੇ ਵਿੱਚੋਂ ਉੱਠ ਕੇ ਮੋਬਾਇਲ ਚੱਕਣ ਦੀ ਜਗ੍ਹਾ ਨਹਾ ਧੋ ਕੇ ਪਾਠ ਸਿਮਰਨ ਕਰੀਏ, ਵਾਹਿਗੁਰੂ ਦੇ ਗੁਰੂ ਘਰਾਂ ਦੇ ਦਰਸ਼ਨ ਕਰੀਏ, ਨਿਤਨੇਮ ਦੇ ਧਾਰਨੀ ਬਣੀਏ ਅਤੇ ਸਾਹਿਬਜ਼ਾਦਿਆਂ ਨੇ ਜੋ ਆਪਾਂ ਨੂੰ ਸਿੱਖਿਆ ਦਿੱਤੀ ਆ ਉਹ 'ਤੇ ਚੱਲੀਏ, ਸਦਾ ਲਈ ਸਿੱਖਿਆਦਾਇਕ ਮਨੁੱਖ ਬਣੀਏ ਅਤੇ ਕੁਝ ਸਿੱਖਣ ਦੇ ਯਤਨ ਕਰੀਏ। ਕੁਝ ਕੁਰੀਤੀਆਂ ਤੋਂ, ਗਲਤੀਆਂ ਤੋਂ ਦੂਰ ਰਹੀਏ, ਕੁਝ ਗਲਤ ਕੰਮਾਂ ਤੋਂ, ਮਾੜੇ ਕੰਮਾਂ ਤੋਂ, ਮਾੜੇ ਭਾਵਾਂ ਤੋਂ ਦੂਰ ਰਹੀਏ। ਇਹਨਾਂ ਦਿਨਾਂ ਵਿੱਚ ਆਪਾਂ ਇੱਕ ਚੰਗੇ ਮਨੁੱਖ ਬਣ ਸਕੀਏ ਅਤੇ ਚੰਗੇ ਮਨੁੱਖ ਬਣ ਕੇ ਆਪਦਾ ਜੀਵਨ ਸਵਾਰ ਸਕੀਏ। ਸਾਰਿਆਂ ਨੂੰ ਮੇਰੀ ਇਹੀ ਬੇਨਤੀ ਹੈ ਕਿ ਸਭਾ ਦੇ ਦਿਨਾਂ ਦੇ ਵਿੱਚ ਸਾਰੇ ਇੱਕ ਚੰਗੇ ਇਨਸਾਨ ਬਣ ਸਕੀਏ ਅਤੇ ਇਹਨਾਂ ਤੋਂ, ਸਾਹਿਬਜ਼ਾਦਿਆਂ ਤੋਂ ਜੋ ਵੀ ਆਪਾਂ ਨੂੰ ਸਿੱਖਿਆ ਮਿਲੀ ਆ, ਉਹਨਾਂ ਦੇ ਜੀਵਨ ਦੇ ਵਿੱਚ ਗ੍ਰਹਿਣ ਕਰੀਏ ਅਤੇ ਨਾਮ ਬਾਣੀ ਦੇ ਧਾਰਨੀ ਬਣੀਏ, ਬਾਣੀ ਦੇ ਧਾਰਨੀ ਬਣੀਏ, ਗੁਰਸਿੱਖੀ ਜੀਵਨ ਨਾਲ ਜੁੜੀਏ, ਪਾਠ ਸਿਮਰਨ ਨਾਲ ਜੁੜੀਏ, ਆਪਦੀ ਕਿਰਤ ਕਮਾਈ ਨਾਲ ਜੁੜੀਏ, ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚ ਲਗਨ ਲਾਈਏ ਅਤੇ ਮਿਹਨਤ ਕਰਨ, ਵੱਧ ਤੋਂ ਵੱਧ ਮਿਹਨਤ ਕਰਨ ਨਾਲ ਜੁੜੀਏ। ਸਗੋਂ ਇੰਨੀਆਂ ਕੁ ਬੇਨਤੀਆਂ ਸੀ ਕਿ ਸਭਾ ਦੇ ਦਿਨਾਂ ਬਾਰੇ ਮੈਂ ਇੰਨੀ ਕੁ ਬੇਨਤੀ ਕਰਨੀ ਕਿ ਸਭਾ ਦੇ ਦਿਨਾਂ ਵਿੱਚ ਆਪਾਂ ਮਾੜੇ ਕੰਮਾਂ, ਮਾੜੇ ਪ੍ਰਭਾਵ ਤੋਂ ਦੂਰ ਰਹੀਏ, ਸਾਰੇ ਸ਼ੁਭ ਕੰਮ, ਚੰਗੇ ਕੰਮ ਕਰੀਏ, ਸਿਆਣਪਾਂ ਦੇ ਕਰੀਏ, ਨਾਮ ਸਿਮਰਨ ਨਾਲ ਜੁੜੀਏ, ਪਾਠ ਪੂਜਾ ਦੇ ਨਾਲ ਜੁੜੀਏ ਅਤੇ ਵਾਹਿਗੁਰੂ ਦਾ ਜਪ ਕਿੰਨੀ ਵਾਰ ਹੋ ਸਕੇ ਜ਼ਰੂਰ ਕਰੀਏ। ਇੰਨੇ ਕੁ ਬੇਨਤੀਆਂ ਸੀ ਮੇਰੀਆਂ, ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।